ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਿੰਦਰਜੀਤ ਸਿੰਘ ਪਾਲ ਹੈ। ਮੈਂ ਕੇਸ ਸੰਭਾਲ ਪ੍ਰਚਾਰ ਸੰਸਥਾ ਦਾ ਸੇਵਕ ਹਾਂ ਜੀ। ਅਸੀਂ ਜਿਹੜੀ ਸੰਸਥਾ ਹੈ, ਉਹ ਬਹੁਤ ਸਾਰੇ ਪ੍ਰੋਗਰਾਮ ਕਰਾਉਂਦੀ ਹੈ ਔਰ ਮੇਨ ਮਕਸਦ ਇਹ ਹੈ ਕਿ ਬੱਚਿਆਂ ਨੂੰ ਧਰਮ ਨਾਲ ਤੇ ਜਿਹੜੀਆਂ ਸਾਡੀਆਂ ਵੈਲਿਊਜ਼ ਨੇ, ਉਹਨਾਂ ਨਾਲ ਜੋੜੀ ਰੱਖਿਆ ਜਾਵੇ। ਤੇ ਉਹਦੇ ਲਈ ਅਸੀਂ ਕਈ ਤਰ੍ਹਾਂ ਦੇ ਪਰਸਨੈਲਿਟੀ ਡਿਵੈਲਪਮੈਂਟ ਪ੍ਰੋਗਰਾਮ ਕਰਾਉਂਦੇ ਹਾਂ, ਕਦੀ ਕੈਂਪ ਲਗਾਉਂਦੇ ਹਾਂ। ਇਹ ਜਿਹੜਾ ਪ੍ਰੋਗਰਾਮ ਹੈ ਸਾਗਾ ਵਾਲਾ, ਇਹ ਪਿਛਲੇ 23 ਸਾਲਾਂ ਤੋਂ ਕਰਾ ਰਹੇ ਹਾਂ। 24ਵਾਂ ਪ੍ਰੋਗਰਾਮ ਅੱਜ ਹੋ ਰਿਹਾ ਹੈ। ਇਹ ਪ੍ਰੋਗਰਾਮ ਦੇ ਵਿੱਚ ਅਸੀਂ ਹੀ ਖਾਲਸਾ ਸ਼ੀ ਖਾਲਸਾ ਚੁਣਦੇ ਹਾਂ, ਜਿਹੜਾ ਬੱਚਾ ਕਿ ਉਹਦੀ ਪਰਸਨੈਲਿਟੀ, ਉਹਦੀ ਟੈਲੈਂਟ ਔਰ ਉਹਦੇ ਨੌਲੇਜ ਨੂੰ ਦੇਖਦੇ ਹੋਏ, ਗੁਰਮਤਿ ਨੌਲੇਜ ਨੂੰ ਦੇਖਦੇ ਹੋਏ ਅਸੀਂ ਉਹਨੂੰ ਚੁਣਦੇ ਹਾਂ। ਔਰ ਉਹਨਾਂ ਤੋਂ ਇਲਾਵਾ ਜਿਹੜੇ ਕੁਝ ਹੋਰ ਇਨਾਮ ਰੱਖੇ ਹੋਏ ਨੇ, ਪਰ ਜਿਹੜੇ ਵੀ ਪਾਰਟਿਸਪੈਂਟ ਦਾ ਸਾਰਿਆਂ ਨੂੰ ਕੋਈ ਨਾ ਕੋਈ ਇਨਾਮ ਅਸੀਂ ਦਿੰਦੇ ਹਾਂ।
ਅੱਜ ਅਸੀਂ ਗੀਤ ਵੀ ਰਿਲੀਜ਼ ਕਰ ਰਹੇ ਹਾਂ, ਸਰਦਾਰ ਨੂੰ ਬੁਲਾਓ। ਇਹ ਪਹਿਲੀ ਵਾਰ ਰਿਲੀਜ਼ ਹੋ ਰਿਹਾ ਹੈ ਤੇ ਇਹਨੂੰ ਅਸੀਂ ਹੁਣੇ ਰਿਲੀਜ਼ ਕਰਾਂਗੇ, ਸਟੇਜ ਤੇ ਹੋਣ ਵਾਲਾ ਹੈ। ਤੇ ਉਹ ਸਰਦਾਰ ਨੂੰ ਬੁਲਾਓ ਜਿਹੜਾ ਗੀਤ ਹੈ, ਉਹਨੂੰ ਦਾਸ ਨੇ ਲਿਖਿਆ ਹੈ ਔਰ ਸੰਗੀਤ ਜਿਹੜਾ ਉਹ ਗਾਇਆ ਹੈ, ਜੋ ਆਵਾਜ਼ ਦਿੱਤੀ ਹੈ, ਉਹ ਆਪਣਾ ਸੋਹਲ ਸਾਹਿਬ ਨੇ ਦਿੱਤੀ ਹੈ। ਠੀਕ ਹੈ ਜੀ।
ਇਹ ਪ੍ਰੋਗਰਾਮ ਹਰ ਸਾਲ ਕਰਾਇਆ ਜਾਂਦਾ?
ਹਾਂਜੀ, ਹਰ ਸਾਲ ਕਰਾਇਆ ਜਾਂਦਾ ਹੈ। ਇਹ ਦਿੱਲੀ, ਜਲੰਧਰ, ਲੁਧਿਆਣਾ, ਕਰਨਾਲ, ਚੰਡੀਗੜ੍ਹ, ਅੰਮ੍ਰਿਤਸਰ, ਇਹਨਾਂ ਸ਼ਹਿਰਾਂ ਵਿੱਚ ਕਰਾਇਆ ਜਾਂਦਾ ਹੈ। ਸਾਲ ਬਾਅਦ ਸਾਲ ਕਦੇ ਕਦੇ ਕਿਤੇ ਹੁੰਦਾ, ਕਦੇ ਕਿਤੇ ਹੁੰਦਾ ਹੈ।
ਕਿੰਨਵਾਂ ਪ੍ਰੋਗਰਾਮ ਕਰਾਇਆ ਗਿਆ?
24ਵਾਂ ਪ੍ਰੋਗਰਾਮ ਹੈ ਇਹ। ਅੱਜ ਦਾ ਪ੍ਰੋਗਰਾਮ 24ਵਾਂ ਹੈ। 23 ਸਾਲ ਹੁੰਦਾ ਰਿਹਾ, 2 ਸਾਲ ਵਿੱਚ ਬੰਦ ਰਿਹਾ ਸੀ ਕਰੋਨਾ ਕਰਕੇ। 1999 ਤੋਂ ਲਗਾਤਾਰ ਚੱਲ ਰਿਹਾ ਹੈ।
ਸਾਡੇ ਪਾਲ ਸਾਹਿਬ ਜੋ ਕੇਸ ਸੰਭਾਲ ਸੰਸਥਾ ਜੋ ਉਹਨਾਂ ਨੇ ਬਣਾਈ ਹੈ, ਬਹੁਤ ਲੰਮੇ ਸਮੇਂ ਤੋਂ ਪਾਲ ਸਾਹਿਬ ਇਹ ਸਿੱਖ ਪੰਥ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਸੋ ਇਸ ਦੇ ਨਾਲ ਨੌਜਵਾਨ ਬੱਚਿਆਂ ਦੇ ਵਿੱਚ ਬਹੁਤ ਅਵੇਅਰਨੈਸ ਪੈਦਾ ਹੁੰਦੀ ਹੈ। ਸੋ ਮੈਂ ਆਸ ਰੱਖਦਾ ਪਾਲ ਸਾਹਿਬ ਜਿਹੜੇ ਵੀ ਇਹੋ ਜਿਹੇ ਗੁਰਸਿੱਖੀ ਦੇ ਨਾਲ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਕੰਮ ਕਰਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਚੀਫ ਖਾਲਸਾ ਦੀਵਾਨ ਦੇ ਵੀ ਮੈਂਬਰ ਹੋਣ ਦੇ ਨਾਤੇ ਅਸੀਂ ਹਮੇਸ਼ਾ ਹੀ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹਾਂ। ਆਸ ਕਰਦੇ ਹਾਂ ਪਾਲ ਸਾਹਿਬ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਆਪਣੇ ਖਾਲਸਾ ਪੰਥ ਦੀ ਸੇਵਾ ਕਰਨ। ਬਹੁਤ ਬਹੁਤ ਧੰਨਵਾਦ।
ਰਜਿੰਦਰ ਸਿੰਘ ਮਰਵਾਹਾ। ਅੱਜ ਕੇਸ ਸੰਭਾਲ ਪ੍ਰਚਾਰ ਸੰਸਥਾ ਦਾ 24ਵਾਂ ਪ੍ਰੋਗਰਾਮ ਜਿਹੜਾ ਸਾਗਾ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ, ਜਿਸ ਦੇ ਵਿੱਚ ਹੀ ਖਾਲਸਾ ਸ਼ੀ ਖਾਲਸਾ ਜਿਹੜਾ ਚੁਣਿਆ ਜਾਏਗਾ। ਔਰ ਸਤਿੰਦਰਜੀਤ ਸਿੰਘ ਜੀ ਪਾਲ ਲੰਮੇ ਸਮੇਂ ਤੋਂ ਥਰੂ ਆਊਟ ਇੰਡੀਆ ਦੇ ਵਿੱਚ ਜਿਹੜੀ ਇਹ ਸੇਵਾ ਜਿਹੜੀ ਹੈ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੀ ਕਰਵਾ ਰਹੇ ਨੇ। ਉਹ ਮੈਂ ਚੀਫ ਖਾਲਸਾ ਦੀਵਾਨ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਆਏ ਨੇ ਨੁਮਾਇੰਦੇ ਇੱਥੇ, ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਪ੍ਰੋਗਰਾਮ ਜਿਹੜੇ ਕਰਦੇ ਰਹਿਣ।
ਮੈਂ ਹਰਪਾਲ ਸਿੰਘ ਆਹਲੂਵਾਲੀਆ। ਅੱਜ ਬੜੀ ਖੁਸ਼ੀ ਦੀ ਗੱਲ ਆ, 24 ਸਾਲ ਹੋ ਗਏ ਨੇ SJS Pal, Chief Income Tax Commissioner retired, ਇਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਕਿ ਸਿੱਖ ਬੱਚਿਆਂ ਦੀ ਸ਼ਖਸੀਅਤ ਨੂੰ ਨਿਖਾਰਨ ਦਾ, ਜਿਹੜੇ ਕਿ ਸਾਡੇ ਬੱਚੇ ਜਿਹੜੇ ਅੱਜ ਨਸ਼ੇ ਦੇ ਕੋਹੜ ਦੇ ਵਿੱਚ ਵੜੇ ਹੋਏ ਨੇ, ਉਹ ਬਾਹਰ ਨਿਕਲਣ ਤੇ ਆਪਣੀ ਸ਼ਖਸੀਅਤ ਨੂੰ ਨਿਖਾਰਨ। ਇੱਥੇ ਅੱਜ 2024-25 ਦਾ ਹੀ ਤੇ ਸ਼ੀ ਖਾਲਸਾ ਦਾ ਕੰਪੀਟੀਸ਼ਨ ਹੋ ਰਿਹਾ, ਜਿਹੜਾ ਵੀ ਇੱਥੇ ਪੂਰੇ ਭਾਰਤ ਚੋਂ ਬੱਚੇ ਆਏ ਨੇ। ਜਿਹੜੇ ਬੱਚੇ ਇੱਥੇ ਅਚੀਵ ਕਰਨ ਨੇ, ਉਹਨਾਂ ਨੂੰ ਢੁਕਵੇਂ ਇਨਾਮ, ਪਹਿਲੇ ਬੱਚੇ ਨੂੰ ਜਿਹੜਾ ਫਸਟ ਨੂੰ 15,000 ਰੁਪਈਆ ਕੈਸ਼ ਅਤੇ ਧਾਰਮਿਕ ਪੁਸਤਕਾਂ ਦਾ ਸੈੱਟ, ਇਸੇ ਤਰ੍ਹਾਂ ਹੀ ਦੂਸਰੇ ਬੱਚੇ ਨੂੰ 10,000 ਰੁਪਈਆ ਤੇ ਤੀਸਰੇ ਨੂੰ 5000 ਰੁਪਈਆ, ਅਤੇ ਜਿਹੜੇ ਆਏ ਬੱਚੇ ਨੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਵੀ ਇੱਥੇ ਪਾਲ ਸਾਹਿਬ ਨੇ ਮੁਹੱਈਆ ਕਰਵਾਈ ਆ। ਇਹ ਸੰਸਥਾ ਦਾ ਉਪਰਾਲਾ ਵਾ ਕਿ ਜੇ ਅਸੀਂ ਹਰ ਸਾਲ ਹੀ ਇਹ ਕੰਪੀਟੀਸ਼ਨ ਕਰਵਾਉਣਾ ਵਾ ਅਤੇ ਜਿਹੜੇ ਬੱਚੇ ਜੇਤੂ ਰਹਿਣਗੇ ਉਹਨਾਂ ਦਾ ਜਿਹੜਾ ਉਤਸ਼ਾਹ ਵੀ ਕਰਨਾ ਵਾ ਤੇ ਉਹ ਉਤਸ਼ਾਹ ਦੇ ਨਾਲ ਜਿਹੜਾ ਬੱਚਿਆਂ ਨੂੰ ਹੋਰ ਪ੍ਰੋਤਸਾਹਨ ਮਿਲੇਗਾ। ਅੱਜ ਪਾਲ ਸਾਹਿਬ ਨੇ ਇੱਕ ਗੀਤ ਵੀ ਲਿਖਿਆ ਸਰਦਾਰ ਦੇ ਉੱਪਰ, ਜਿਹੜਾ ਉਹ ਅੱਜ ਰਿਲੀਜ਼ ਕੀਤਾ ਵਾ, ਉਹ ਵੀ ਸ਼ੋਰਟਲੀ ਤੁਹਾਨੂੰ ਦੱਸਿਆ ਜਾਵੇਗਾ। ਵਾਹਿਗੁਰੂ।
ਦਾ ਨਾਮ ਹੈ ਕਿ ਹੀ ਖਾਲਸਾ ਤੇ ਸ਼ੀ ਖਾਲਸਾ ਰੱਖਿਆ, ਇਸ ਜਗ੍ਹਾ ਲੱਗਦਾ ਨਹੀਂ ਸਿੰਘ ਖਾਲਸਾ ਤੇ ਕੌਰ ਖਾਲਸਾ ਜ਼ਿਆਦਾ ਚੰਗਾ ਲੱਗਣਾ ਸੀ?
ਅੱਜ ਸਮੇਂ ਦੇ ਬਦਲਾਵ ਦੇ ਨਾਲ ਜਿਸ ਤਰ੍ਹਾਂ ਸਮਾਂ ਬਦਲਿਆ ਵਾ, ਚੇਂਜ ਆਈ ਹੈ ਐਜੂਕੇਸ਼ਨ ਦੇ ਵਿੱਚ, ਸਿੰਘ ਤੇ ਕੌਰ ਵੀ ਚੱਲਦੇ ਰਹੇ ਪਏ ਨੇ ਕੰਪੀਟੀਸ਼ਨ, ਲੇਕਿਨ ਇਹ ਵੀ ਇੱਕ ਜਿਹੜਾ ਕੰਪੀਟੀਸ਼ਨ ਹੈ ਵਰਲਡ ਲੈਵਲ ਦਾ। ਤੁਹਾਨੂੰ ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ, ਪਿਛਲੇ ਸਾਲ ਇਹ ਕੰਪੀਟੀਸ਼ਨ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਪਾਰਟਿਸਪੈਂਟ ਇਹ ਆਪਣਾ ਹੋਇਆ ਵਾ ਇੰਟਰਨੈਟ ਰਾਹੀਂ, ਲੇਕਿਨ ਇਸ ਸਾਲ ਕਿਸੇ ਵੇਲੇ ਕਨੈਕਟੀਵਿਟੀ ਦੀ ਦਿੱਕਤ ਆ ਜਾਂਦੀ ਹੈ। ਇਸ ਵਾਰ ਕਮੇਟੀ ਨੇ ਫੈਸਲਾ ਕੀਤਾ ਵੀ ਇਹਨੂੰ ਇਸ ਤਰ੍ਹਾਂ ਹੀ ਰੱਖਿਆ ਜਾਵੇ, ਬਾਹਰ ਦੇ ਬੱਚਿਆਂ ਨੂੰ ਵੀ ਇਹ ਜਿਹੜਾ ਪ੍ਰਸਥਾਨ ਕੀਤਾ।